ਕੰਪਨੀਆਂ ਨੇ ਖੂਨ ਪੀ ਲਿਆ ਇਹ ਲਾਈਵ ਤੁਹਾਨੂੰ ਸਿੱਧਾ ਮੈਂ ਬਣਾ ਰਿਹਾ ਹਾਂ ਵੀਡੀਓ ਕੋਈ ਐਡਿਟ ਨਹੀਂ ਹੈਗਾ ਕੁਝ ਨਹੀਂ ਹੈਗਾ ਠੀਕ ਹੈ ਜੀ ਮੇਰੀ ਅਪੀਲ ਹੈ ਡਰਾਈਵਰਾਂ ਨੂੰ ਕਿ ਇਕੱਠੇ ਹੋ ਜਾਓ ਤੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇੰਡੀਆ ਦੇ ਹਰੇਕ ਡਰਾਈਵਰ ਦੇ ਕੋਲ ਪਹੁੰਚੇ ਤੇ ਮੋਦੀ ਅਮਿਤ ਸ਼ਾਹ ਜੀ ਨਿਤਨ ਗਟਕਰੀ ਜੀ ਕੋਲ ਵੀ ਇਹ ਪਹੁੰਚੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਕੀ ਹਾਲਾਤ ਨੇ ਦੇਖਦੇ ਡਰਾਈਵਰਾਂ ਦੇ ਡਰਾਈਵਰਾਂ ਨੂੰ ਕੋਈ ਨਹੀਂ ਪੁੱਛਦਾ ਕਿ ਡਰਾਈਵਰਾਂ ਬਿਨਾ ਦੇਸ਼ ਨਹੀਂ ਚੱਲ ਸਕਦਾ ठीक है जी बहुत-बहुत धन्यवाद तोडा सोचो जितनी भी राइड्स कंप्लीट हुई है उसकी सारी कमाई अगर सीधा आपके पॉकेट में आए और वो भी बिना किसी कटौती के सुनने में ही कितना अच्छा लग रहा है है ना यही तो है ओला पास जीरो कमीशन फुल कमाई बस अपनी जरूरत के हिसाब से ओला पास खरीदो छह घंटे एक दिन या तीन दिन के ऑप्शन में से चूज करो और जितनी भी राइड्स कंप्लीट हुई है उसका एक एक पैसा सीधा आपका और ऊपर से राइड्स भी अनलिमिटेड है और कमाई भी अनलिमिटेड है पर बात यही खत्म नहीं होती है मेरे दोस्त ओला पास के और भी बहुत सारे फायदे हैं एक तो ज्यादा बुकिंग्स मिलेगी राइड्स मिलते ही एक्सेप्ट करने का ऑप्शन मिलेगा वो तो भी बिना टाइमर का इंतजार किए गो होम के फीचर से आप घर के आसपास के राइड्स ले सकते हैं और ऊपर से एयरपोर्ट के अनलिमिटेड राइड्स अलग तो ओला पार्टनर ऐप खोलो ओला पास खरीदो और जीरो कमीशन फुल कमाई का मजा लो है तो सोचो हर बार फ्यूल भरा और कोई 10 से 20 परसेंट काट ले तो फायदा क्या हुआ? यही तो हो रहा है दूसरे पर और सोचो रिचार्ज और प्लेटफॉर्म पूरा करो और फल मिलता है आधा तभी तो हम ओला चलाते हैं बोस कमाई का सीधा रास्ता बस अपनी जरूरत के हिसाब से पता नहीं पता नहीं देना कुछ और जो भी कमाया वो पूरा घर लेके जाओ बिना किसी कमीशन बिना किसी डिडक्शन के पैसा से तू रेट ਤਾਂ ਵਧਾਉਣਾ ਨਹੀਂ ਚਾਹ ਲੈ ਕੇ ਜਾਣਾ ਕਮਿਸ਼ਨ ਹੈ ਹੈ ਤੂੰ ਵਿੱਚ ਹੀ ਸਵਾਦ ਕਰ ਆ ਪਹਿਲਾਂ ਕੋਈ ਕਸਟਮਰ ਤਾਂ 200 ਲੰਦੇ ਤੇ ਹੁਣ 150 ਲੈਣ ਲੱਗੇ ਪੈਸੇ ਘਟਾ ਦੇ ਤੁਸੀਂ ਸੱਤੋਂ ਪੈਸੇ ਲੈਣ ਲੱਗੇ ਸਵਾਦ ਆਉਂਦਾ ਕਮਿਸ਼ਨ ਫ੍ਰੀ ਕਮਿਸ਼ਨ ਕਿਹੜਾ ਫ੍ਰੀ ਕਮਿਸ਼ਨ

ਇੱਕ ਤੋਂ ਜਾਂ ਪਾਸ 1 ਦਿਨ ਔਰ 3 ਦਿਨ ਦੇ ਪਾਸ ਸਸਤਾ ਪੜੇ ਦੂਸਰਾ ਹਰ ਦਿਨ ਮੈਂ ਲਿਆ ਹੋਇਆ 15 ਦਿਨ ਦਾ ਪਾਸ ਉਸ ਹਫਤੇ ਵਿੱਚ ਇੱਕ ਦੋ ਰੈਟਾ ਪਈਆਂ ਹੁਣ ਤੱਕ ਤੁਸੀਂ ਰੇਟ ਇਹਨਾਂ ਘਟਾਇਆ ਤਾਂ ਪੂਰਾ ਫਾਇਦਾ ਤੂੰ ਉਠਾ ਹੀ ਰਹੇ ਹੋ ਅਬ ਸਸਤੇ ਪਾਸਸ ਕੇ ਮੱਦੇਨਜ਼ਰ ਅਗਲਾ ਬਣਾਓ ਡਰਾਈਵਰਾਂ ਨੂੰ ਸੁਣੋ ਅਸੀਂ ਪਾਗਲ ਨਹੀਂ ਆਏ ਅਸੀਂ ਚੰਡੀਗੜ੍ਹ ਤੋਂ ਡਰਾਈਵਰ ਠੀਕ ਹੈ ਨਾ ਉਹੋ ਠੀਕ ਹੈ ਵੀ ਹੈ ਔਰ ਅੰਤਮਕ ਕੈਪੋਟ ਰਾਈਟਸ ਕੋਈ ਵੀ ਇਹਨਾਂ ਦੀ ਗੱਲਾਂ 'ਚ ਨਾ ਆਇਓ ਲੌਲਿਆਂ ਦੀ ਚ ਬੇਵਕੂਫ ਬਣਾਉਨੇ ਡਰਾਈਵਰਾਂ ਨੂੰ ਤੁਸੀਂ ਆ ਜੀ ਸਾਥੀ ਨੂੰ ਕਪੜਾ ਆਉਂਦੇ ਨੇ ਇਹ ਔਰ ਫ੍ਰੀਓ ਕਮਿਸ਼ਨ ਇੰਜੋਏ ਕਰੋ ਕੋਈ ਜ਼ੀਰੋ ਕਮਿਸ਼ਨ ਨਹੀਂ ਰੇਟ ਘਟਾਤਾ ਇਹਨਾਂ ਨੇ ਪੈਸੇ ਤੁਹਾਤੋਂ ਲੈ ਲਏ ਰੇਟ ਤੁਸੀਂ ਚੱਕੇ ਨਹੀਂ ਸਕਦੇ ਕਿਆ ਫਾਇਦਾ ਉਹੀ ਰੇਟ ਰੈਪਿਡੋ ਦਿੰਦੀ ਹੈ ਉਹੀ ਰੇਟ ਤੁਸੀਂ ਦਿੰਨੇ ਆ ਮੋਰਖ ਬਣਾਉਣ ਲੱਗੇ ਹੋ ਜਾਂ ਤੁਸੀਂ ਲਾ ਆ ਕੇ ਚਿੱਟੀ ਕਮੀਜ਼ ਨਾਲ ਨਹੀਂ ਕੋਈ ਬਾਤ ਨਹੀਂ ਤਾਂ ਬਿਲ ਖੁਸ਼ ਹੋ ਜਾਂਦਾ ਹੈ ਹੈਨਾ ਕਸਟਮਰ ਤੁਹਾਡਾ ਪੈਸੇ ਦੇ ਕੇ ਤੇ ਰਾਜੀ ਨਹੀਂ ਹੈ। ਲਾਈਫ ਤੋਹਵਾ ਦੇਣੀ ਆ ਕਸਟਮਰ ਨੇ। ਤੋ ਵੀ ਖੁਸ਼ ਹੋ ਜਾਣਾ ਹੈ। ਹੈਨਾ? ਉਹ ਵੀ ਪੈਸੇ ਜੋੜ ਦੋ ਪਹਿਲਾਂ ਹੀ। ਸਿਰਫ 0% ਕਮਿਸ਼ਨ ਹੀ ਕਿਉਂ? ਹਮੇਂ ہماری ਮਿਹਨਤ ਕੇ ਲਈ ਥੋੜਾ ਐਕਸਟਰਾ ਵੀ ਮਿਲਣਾ ਚਾਹੀਏ। ਇਹ ਉੱਲਾ ਉੱਪਰ ਦੋਨੇ ਕੰਪਨੀਆਂ ਕੁੱਤੀਆਂ ਨੇ ਜੀ। ਸਾਰੀਆਂ ਹੀ ਕੰਪਨੀਆਂ ਕੁੱਤੀਆਂ ਨੇ ਮੈਂ ਤਾਂ ਕਹੂੰਗਾ। ਕੋਈ ਵੀ ਕਸਟਮਰ ਬਾਰੇ ਵੀ ਨਹੀਂ ਸੋਚਦੀ, ਨਾ ਡਰਾਈਵਰ ਬਾਰੇ ਸੋਚਦੀ ਆ। ਠੀਕ ਹੈ ਨਾ? ਸੋਚਦੀ ਆ ਹੈ ਆਪਣਾ ਪੈਸਾ ਕਮਾਉਣ ਦਾ। ਜਿੱਥੇ ਇਹਨਾਂ ਦਾ ਬਾਅ ਲੱਗਦਾ ਕਸਟਮਰ ਡਿਪੈਟ ਕਰ ਸਕਦੇ ਹੈ ਇਹ ਲੁੱਟਦਿਆਂ ਨੇ ਉਹ ਰਾਈਡ ਲੈਣੇ ਸੇ ਪਹਿਲੇ ਡਿੱਗ ਜਾਏਗੀ ਆਪਕੀ ਬੁਕਿੰਗ ਸਿਸਟਮ ਪਰ ਮੈਨੂੰ ਆਪਣੇ ਕਸਟਮਰ ਇਕੱਠੇ ਕਰਨ ਦੀ ਪਈ ਹੋਈ ਆ ਆਪ ਨੇ ਟਿਪਿੰਗ ਬਾਰੇ ਕੋਈ ਨਹੀਂ ਸੋਚਦੀ ਹੈਗੀ ਜੋ ਮਰਜੀ ਬੋਲੀ ਜਾ ਝੂਠ ਬਿਲਕੁਲ ਝੂਠ ਹੈ ਮੈਂ ਤੁਹਾਨੂੰ ਲਾਈਵ ਦਿਖਾਉਂਗਾ ਵੀ ਓਲਾ ਦੀ ਕਿਹੜੇ ਰੇਟ ਪਰ ਰਾਈਡ ਆ ਰਹੀ ਹੈ ਦੱਸੋ ਕਮਿਸ਼ਨ ਉਹਦੇ ਚ ਕਿਆ ਰਹਿ ਗਿਆ ਇਸ ਲਈ ਟ੍ਰੈਫਿਕ ਹੋ ਤੇਜ਼ ਧੁੱਪ ਹੋ ਜਾਂ ਫਿਰ ਬਾਰਿਸ਼ ਕੋਲ ਗੰਦਾ ਰੇਟ ਇਸ ਨਾਲ ਤੁਹਾਡੀ ਕਮਾਈ ਹੋਰ ਜ਼ਿਆਦਾ ਵੜੀ ਜੇ ਉੰਮਕੇ ਵੀ ਕੋਈ ਐਸ ਅਵਿਜਨਸ ਜਨਾ ਆਇਓ ਜਾ ਰਾ ਫਸ ਗਏ ਅਸੀਂ ਤਾਂ ਸਪੱਟ ਪਤਾ ਹੈ ਕੀ ਹੈ ਇਹ ਟਿਪ ਸਿੱਧਾ ਕੇ ਅਰਨਿੰਗਸ ਤੇ ਐਡ ਹੋਤੀ ਹੈ ਔਰ ਉਹ ਵੀ ਬਿਨਾ ਕਿਸੇ ਕਟਾਟ ਦੇ ਇਸਕੇ ਸਿਰ ਸਹੀ ਕੰਮ ਚਲਾਣਾ ਹੈ ਜਾਂ ਐਕਸਟਰਾ ਫਾਇਡੈਂਸ ਇਕੱਠਾ ਨਹੀਂ ਰਹਿਣ ਆਉਂਦੀ ਉਹ ਵੀ ਚੱਕ ਹੁੰਦੀ ਕੋਈ ਵੀ ਭੁੱਲ ਕੇ ਵੀ ਇਹ ਪੰਗਾ ਨਾ ਲਿਓ ਮੈਂ ਤੁਹਾਨੂੰ ਦਿਖਾਉਣਾ ਕਿ ਆਹ ਰੇਟਾਂ ਦਾ ਬਲਰਾ ਲੈ ਸਾਡੇ ਸਾਹਮਣੇ ਆ ਗਿਆ। ਲੰਘ ਗਿਆ ਚੱਕੇ ਨਹੀਂ ਹੁੰਦੀ ਰਾਈਡ। ਚੱਕੇ ਨਹੀਂ ਹੋ ਰਹੀ ਰਾਈਡ। ਜਿਹੜਾ ਠੀਕ ਰੇਟ ਆਉਂਦਾ ਉਹ ਰਾਈਡ ਚੱਕ ਨਹੀਂ ਹੁੰਦੀ। ਗੰਦੇ ਰੇਟ ਵਾਲੀਆਂ ਸਾਰੀਆਂ ਰੇਟਾਂ ਬੱਜੀ ਜਾਂਦੀਆਂ ਉਹਨੂੰ ਅਸੀਂ ਨਹੀਂ ਚੱਕਦੇ। ਜਾਦਾ ਸਾਰੀਆਂ ਰਾਈਡਾਂ ਦਾ ਇੱਕੋ ਰੇਟ ਕਰੋ। ਤਾਂ ਹੀ ਫਾਇਦਾ। ਸੰਜੇ ਦੇਖ ਲੋ ਸੰਜੇ ਸ਼ਕਲ ਦੇਖੋ ਇਹਦੀ ਜੀ ਕਰਦਾ ਨਾ ਨਾਸਾ ਭੰਦਵਾ ਮਾਰ ਮਾਰ ਕੇ ਮੁੱਕੇ ਆ ਦੇਖੋ ਇਹ ਹਾਲਾਤ ਹੋ ਗਏ ਚੰਡੀਗੜ੍ਹ ਚ ਸਾਰੀਆਂ ਐਪਸ ਹੋਂ ਨੇ ਠੀਕ ਆ ਜੀ ਖਾਨੋ ਉਬਰ ਦਾ ਰੇਟ ਦਿਖਾਉਣਾ ਉਬਰ ਮੈਂ ਬੰਦ ਕਰਕੇ ਹੀ ਰੱਖਦਾ ਗੋਦ ਆ ਕੋ ਗੋ ਬੰਦ ਕੀਤੀ ਹੋਈ ਹੈ ਦੇਖਿਓ ਆਨ ਕਰੂੰਗਾ ਸੜੇ ਸੜੇ ਜੀ ਰੇਟ ਆਉਣਗੇ ਬਿਲਕੁਲ ਤੁਹਾਡੇ ਸਾਹਮਣੇ ਦੇਖਿਓ ਉਹ 7 ਕਿਲੋ ਦੇਖੋ 92 ਰੁਪਏ ਚ 7 ਕਿਲੋ ਮੀਟਰ ਜਾਣਾ 1.5 ਕਿਲੋ ਮੀਟਰ ਚੱਕਣ ਜਾਣਾ 7 ਕਿਲੋ ਮੀਟਰ ਛੱਡਣਾ ਬੰਦੇ ਨੂੰ ਦੇਖੋ ਕਿੰਨਾ ਬੁਰਾ ਰੇਟ ਆ ਉੱਪਰ ਦਾ ਐਨਦਰ ਮੈਸੇਜ ਦੇਖੋ ਮੈਸੇਜ ਦੇਖੋ ਕਿਵੇਂ ਦੇ ਭੇਜਦੇ ਨੇ ਉੱਪਰ ਪਰ ਬੰਪਰ ਕਮਾਈ ਕੀ ਇਹ ਆ ਬੰਪਰ ਕਮਾਈ ਦੇਖੋ 2 ਕਿਲੋਮੀਟਰ ਜਾਣਾ 6 ਕਿਲੋਮੀਟਰ ਛੱਡਣਾ 80 ਰੁਪਏ ਉਹ 80 ਰੁਪਏ ਦਾ ਤਾਂ ਨਾਰੀਅਲ ਦਾ ਨਾਰੀਅਲ ਹੋ ਗਿਆ ਜੀ 80 ਰੁਪਏ ਦਾ ਨਾਰੀਅਲ ਪਾਣੀ ਪਿਛਲੇ ਸਾਲ 60 ਰੁਪਏ ਦਾ ਤਾਂ ਔਰੇ ਔਰੇ 80 ਰੁਪਏ 'ਚ ਲੋਕ ਗੱਡੀ 'ਚ ਭਾਲਦੇ ਆ ਕੰਪਨੀਆਂ ਗੱਡੀ ਦੇ ਰਹੀਆਂ 80 ਰੁਪਏ 'ਚ ਕਮਾਲ ਹੋ ਗਈ ਕੰਨੇ ਦਾ ਰਸ ਦਾ ਗਲਾਸ ਵੀ 30 ਰੁਪਏ ਦਾ ਹੋ ਗਿਆ ਆ ਦੇਖੋ 70 ਰੁਪਏ ਇਹ ਹਾਲ ਹੈ ਚੰਡੀਗੜ੍ਹ ਦੇ ਵਿੱਚ ਬਾਈ ਕੋਈ ਸੋਚ ਸਮਝ ਕੇ ਲਿਓ ਸਾਰੇ ਜਣੇ ਜਿਹਨਾਂ ਗੱਡੀ ਲੈਣੀ ਆ ਮੈਂ ਤਾਂ ਕਹਿੰਦਾ ਭੁੱਲ ਕੇ ਵੀ ਗੱਡੀ ਨਾ ਲਿਓ ਯਾਰ ਪਾਗਲ ਹੋ ਗਏ ਅਸੀਂ ਤਾਂ ਉਰੇ ਹਲਾ ਦੇਖੋ ਉਹੀ ਦਿਖਾ ਰਹੇ ਆ ਤੁਹਾਨੂੰ 99 ਰੁਪਏ 4 ਕਿਲੋਮੀਟਰ ਪਰ ਤੇ ਚੱਕਣੀ ਆ 8 ਕਿਲੋਮੀਟਰ ਛੱਡਣੀ ਆ ਇਹ ਵੀ ਦਾ ਕਿਲੋਮੀਟਰ ਵੀ ਵੱਜ ਜਾਂਦੇ ਆ ਦਿਖਾਉਂਦੀ ਘੱਟ ਹੁੰਦੀ ਆ ਆ ਦੇਖੋ ਹਾਇ ਆਉਸਤਵ ਕਿਹੜਾ ਆ ਗਿਆ 25% ਐਕਸਟਰਾ ਕਮਾਈ ਦੱਸੋ ਬਾਈ ਉਹ 25% ਐਕਸਟਰਾ ਕਮਾਈ ਕਿੱਥੇ ਆ ਤੁਹਾਡੇ ਸਾਹਮਣੇ ਖੋਲੀ ਵੀ ਆ ਮੈਂ ਆ ਲੋ ਕੀ ਰੇਟ ਆ ਹੈਗਾ ਦੱਸੋ ਹੈ ਆ ਲੋ 40 ਰੁਪਏ ਟਿੱਪ ਦੇ ਰਿਹਾ ਕਸਟਮਰ ਤਾਂ 120 ਰੁਪਏ ਬਣੇ ਆ ਤੁਸੀਂ ਆਪੇ 40 ਰੁਪਏ ਘਟਾ ਲਓ ਕਿੰਨੇ ਰਹਿ ਗਏ 80 ਰੁਪਏ 80 ਰੁਪਏ ਚ ਜਾਣਾ ਆਲੇ ਇਹਨਾਂ ਦਾ ਹਾਲ ਹਾਲ ਦੇਖੋ ਸੁਪਰੀਮ ਇਨਸਰਟਿਵਜ਼ ਬੈਕ ਟੂ ਬੈਕ ਟ੍ਰਿਪ ਰੋਸਟ 25 ਰੁਪਏ ਕਿਲੋਮੀਟਰ ਕਮਾਉਂ ਕਹਿੰਦਾ 25 ਰੁਪਏ ਦੱਸੋ ਬਾਈ ਉਹ 25 ਰੁਪਏ ਪਰ ਕਿਲੋਮੀਟਰ ਕਿੱਥੇ ਆ ਝੂਠ ਬੋਲਦੀਆਂ ਨੇ ਕੰਪਨੀਆਂ ਮੋਰਖ ਬਣਾਉਂਦੇ ਨੇ ਲੋਕਾਂ ਦਾ ਆ ਲੋ 4 ਕਿਲੋਮੀਟਰ ਦੇ 74 ਰੁਪਏ ਦੇਖੋ ਇਹ ਆ ਉਹਨਾਂ ਦਾ ਹਾਲ ਆ ਲੋ ਆ ਗਈ ਵੱਜ ਗਈ ਰਾਡ ਉਹ ਕੋਈ ਨਹੀਂ ਜਾਂਦਾ ਮੈਂ ਤਾਂ ਜਾਂਦਾ ਨਹੀਂ ਬਾਈ ਆਪਾਂ ਦਾ ਚੱਕਣੀ ਹੋਣੀ ਹੈ ਜੇ ਅਸੀਂ ਪਾਗਲ ਥੋੜੇ ਹਾਂ ਯਾਰ ਆ ਨਰ ਦਾ ਕੋਈ ਹੋਰ ਕੰਮ ਕਰ ਲਾਂਗੇ ਬੁਰਾ ਹਾਲ ਆ ਜੀ ਬੁਰਾ ਹਾਲ ਉੱਪਰ ਤੇ ਗਰਮੀ ਦੇਖੋ ਤੁਸੀਂ ਧੁੱਪ ਦੇਖੋ ਬਾਹਰ ਕਿੰਨੀ ਪੈ ਰਹੀ ਆ ਪੂਰੇ ਮਸੋਂ ਸ਼ਾਮਾ ਮਿਲਦੀ ਆ ਆ ਲੋ 95 ਰੁਪਏ ਯਾਰ ਇਹਨਾਂ ਨੇ ਸਮਝ ਗਿਆ ਲੈ ਕੰਪਨੀ ਵਾਲਿਆਂ ਨੇ ਸਾਨੂੰ ਇਹ ਸਾਡੀ ਸਾਰੇ ਆਪਣੇ ਲੋਕਾਂ ਦੀ ਗਲਤੀ ਆ ਯਾਰ ਚੱਕ ਕੇ ਬੂਥਾ ਗੱਡੀ ਲੈ ਲਾਣੇ ਆ ਪਤਾ ਨਹੀਂ ਸਤਾ ਨਹੀਂ ਕਿਸੇ ਨੂੰ ਹਾਂ ਆ ਦੇਖੋ ਕੀ ਹਾਲ ਆ ure 8 8 9 9 ਲੱਖ ਦੀਆਂ ਗੱਡੀਆਂ 20 20 ਹਜ਼ਾਰ ਦੀ ਕਿਸ਼ਤ ਤੁਸੀਂ ਕਿਹਾ ਸਵਾਡ ਆਉਂਗੇ ਜਾਂ ਕਿਸ ਫੇਰ ਕਹਦ ਨੇ ਜੀ ਕਿਸ ਚ ਭਰਨੀ ਆ ਆਹੀ ਰੇਟ ਪਰ ਚੱਕੀ ਜਾਂਦੇ ਆ ਮੂਰਖ ਲੋਕ ਹੱਥ ਬੰਨ ਕੇ ਬੇਨਤੀ ਆ ਭਾਈ ਨਾ ਕੋਈ ਪੰਗਾ ਲੋ ਯਾਰ ure ਬਾਪੂਰਾ ਹਾਲ ਐ ਠੀਕ ਆ ਜੀ ਮੇਰੀ ਤਾਂ ਗੱਡੀ ਫਰੀ ਆ ਮੈਂ ਤਾਂ ਚਲੋ ਘਰ ਤੋਂ ਆ ਜਾਣਾ ਟਾਈਮ ਪਾਸ ਕਰਨ ਵਾਸਤੇ ਠੀਕ ਆ ਜੀ ਨਾ ਮੈਰਾ ਵੀ ਜੀ ਕਰਦਾ ਮੈਂ ਔਰਾ ਚ ਘੁੰਮਾਂ ਬਜ਼ਾਰ ਲੈ ਕੇ ਘੁੰਮਾਂ ਆਪਾਂ ਉਹੀ ਪੁਰਾਣੀ ਆਪਣੀ ਗੱਡੀ ਰੱਖੀ ਹੋਈ ਆ ਸਲੈਰੀਓ ਠੀਕ ਆ ਜੀ ਆਪਾਂ ਕਿਉਂ ਨਹੀਂ ਪੰਗਾ ਲੰਦੇ ਜੇ ਮੈਂ 2017 ਦਾ ਕੰਮ ਕਰਦਾ ਕਿਉਂ ਨਹੀਂ ਪੰਗਾ ਲੰਦੇ ਜੇ ਚਾਰ ਪੈਸੇ ਵਧੀਆ ਚੰਗੇ ਹੀ ਭੰਦੇ ਹੁਣ ਕੰਮ ਵਧੀਆ ਹੋਵੇ ਬੰਦਾ ਆਪੇ ਲੰਦਾ ਨਵੀਂ ਗੱਡੀ ਆਪੇ ਸਾਰੇ ਖਰਚੇ ਪਤੇ ਨਿਕਲਦੇ ਹੁਣ ਕਿਉਂ ਨਹੀਂ ਲਊਗਾ ਬੰਦਾ ਨਾਵੇਂ ਗੱਡੀ ਤੁਸੀਂ ਇਹ ਸੋਚੋ ਨਾ ਵੀ ਪੁਰਾਣਾ ਬੰਦਾ ਜਿਹੜਾ ਐਨਾ ਕਾਤਾ ਨਹੀਂ ਲੈ ਰਿਹਾ ਇਹ ਕੰਮ ਚ ਭਾਈ ਜੀ ਤੁਸੀਂ ਦੇਖ ਹੀ ਲਿਆ ਵੀ ਕੀ ਹਾਲ ਹੈ ਚੰਡੀਗੜ੍ਹ ਦਾ ਅੱਜ ਤਰੀਕ ਹੈਗੀ ਐ 14 ਮਈ 2025 ਤੇ ਇਹ ਹਾਲਾਤ ਨੇ ਕੰਮ ਦੇ ਮੈਂ ਸਵੇਰ ਦਾ ਆਇਆ ਹੋਇਆ ਮੈਂ ਤੁਹਾਨੂੰ ਦਿਖਾ ਦਣਾ ਸਵੇਰ ਦਾ ਆਇਆ ਹੋਇਆ ਮੈਂ ਉੱਪਰ ਤੇ ਦੇਖੋ ਜ਼ੀਰੋ ਹੈ ਕੰਮ ਉੱਪਰ ਤੇ ਉੱਤੇ ਜ਼ੀਰੋ ਕੰਮ ਆ ਆਪਣਾ ਠੀਕ ਹੈ ਤੇ ਰੈਪਿਡੋ ਤੇ ਆਪਾਂ ਨੇ ਕਰਿਆ ਉਹੀ ਜਦੋਂ ਬੰਦਾ ਬੇਲਾ ਖੜਾ ਰਹਿੰਦਾ ਹਲ 200 ਰੁਪਏ ਦਾ ਕੰਮ ਹੋਇਆ 212 ਰੁਪਏ ਦਾ ਇੱਕ ਆਪਾਂ ਨੇ ਲਾਈ ਆਂ ਡਰਾਈਵਰ ਉਪਰ ਤੇ ਲਾਈ ਆ 130 ਰੁਪਏ ਆਪੇ ਹਿਸਾਬ ਲਾ ਲਓ ਟਾਈਮ ਹੋ ਗਿਆ ਦੇਖ ਲਓ ਉੱਪਰ ਟਾਈਮ 1 ਵਜਣੇ ਵਾਲਾ ਹੋ ਗਿਆ ਠੀਕ ਹੈ ਨਾ 9:10 ਵਜੇ ਮੈਂ 9 ਵਜੇ ਆ ਗਿਆ ਸੀਗਾ ਉਰੇ ਮਤਲਬ ਘਰ ਤੋਂ ਨਿਕਲ ਗਿਆ ਸੀਗਾ 9 ਵਜੇ ਹੁਣ ਤੁਸੀਂ ਆਪੇ ਦੇਖ ਲਓ ਕਿ ਆ ਹਾਲਾਤ ਨੇ ਕੰਮ ਦੇ ਆ ਦੇਖੋ ਰੇਟ 140 ਰੁਪਏ 14 ਕਿਲੋਮੀਟਰ ਦਾ ਇਹ ਆ ਉੱਪਰ ਦੇ ਹਾਲਾਤ ਪਤਾ ਨਹੀਂ ਕਿਆ ਸੋਚ ਕੇ ਤੁਸੀਂ ਛੜਾਂ ਦੇ ਬੜੀ ਗੱਡੀ ਦਾ ਵੀ ਰੇਟ ਆਹੀ ਆ ਠੀਕ ਆ ਨਾ ਪੰਗਾ ਨਾ ਲੈ ਲਿਓ ਯਾਰ ਉਰੇ ਬੁਰੇ ਹਾਲ ਨੇ ਬੁਰੇ ਹਾਲ ਆ ਦੇਖੋ ਬਾਕੀ ਵੀ ਆਉਣ ਨੇ ਤੁਸੀਂ ਆਪੇ ਦੇਖ ਲਓ ਕਿ ਕਿਤੇ ਪਰ ਰਾਈਡ ਵੱਜੀ ਆ ਕਿਤੇ ਪਰ ਨਹੀਂ ਵੱਜੀ ਠੀਕ ਆ ਨਾ ਰਾਈਡ ਆ ਰਹੀ ਆ ਕਿ ਨਹੀਂ ਆ ਰਹੀ ਕਿਤੇ ਪਰ ਨਹੀਂ ਆ ਰਹੀ ਤੁਹਾਨੂੰ ਪਤਾ ਹੀ ਆ ਤੁਸੀਂ ਆਪ ਦੇਖ ਸਕਦੇ ਆ ਆ ਦੇਖੋ ਕੌਣ ਜਾਊਗਾ ਯਾਰ ਮੈਂ ਤਾਂ ਨਹੀਂ ਜਾਂਦਾ ਇੱਥੇ ਚੱਕਦੇ ਹੀ ਨਹੀਂ ਐ ਨਵੇਂ ਛਲਾਰੂ ਆਉਂਦੇ ਨੇ ਜਿਹੜੇ ਟੈਂਪਰੇਰੀ ਨੰਬਰ ਵਾਲੇ ਨਵੇਂ ਆਉਂਦੇ ਨੇ ਉਹ ਚੱਕ ਲਏ ਜਾਂਦੇ ਨੇ ਏ ਮਾ ਐਨਾ ਦਿਮਾਗ ਖਰਾਬ ਕੀਤਾ ਹੋਇਆ ਨਾ ਬਾਈ ਮੈਂਟਲੀ ਐਨਾ ਬੰਦਾ ਹਰਾਸ਼ ਹੁੰਦਾ ਨਾ ਰਹੀ ਰੱਬ ਦਾ ਨਾਮ ਇਹ ਕੰਪਨੀਆਂ ਨੇ ਕਦੇ ਸਾਨੂੰ ਜੀਣੇ ਨਹੀਂ ਦਿੱਤਾ ਚੱਜ ਨਾਲ ਕਦੇ ਇਹਨਾਂ ਦਾ ਕੋਈ ਰੂਲ ਕਦੇ ਕੋਈ ਰੂਲ ਕਦੇ ਕੁਛ ਠੀਕ ਨਾ ਇਹ ਲਘੂ ਪਿੰਡੀਆਂ ਨੇ ਕੰਪਨੀਆਂ ਮੈਂ ਤਾਂ ਕਹਿੰਦਾ ਸਰਕਾਰ ਨੂੰ ਇਹੀ ਅਪੀਲ ਹੈ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਇਹਦਾ ਕੋਈ ਹੱਲ ਕੀਤਾ ਜਾਵੇ ਠੀਕ ਹੈ ਜੀ ਜਿਹੜੀ ਸਰਕਾਰ ਇਹਦਾ ਹੱਲ ਕਰੂਗੀ ਅਸੀਂ ਸਾਰੇ ਡਰਾਈਵਰ ਉਹਨੂੰ ਵੋਟ ਪਾਵਾਂਗੇ ਅਸੀਂ ਕਿ ਕਿਸੇ ਹੋਰ ਨੂੰ ਨਹੀਂ ਵੋਟ ਪਾਉਂਦੇ ਸਿਰਫ ਅਸੀਂ ਉਸੇ ਸਰਕਾਰ ਨੂੰ ਵੋਟ ਪਾਉਣੀ ਹੈ ਜਿਹੜੀ ਸਾਡਾ ਡਰਾਈਵਰਾਂ ਦਾ ਹੱਲ ਕਰੂਗੀ ਸਾਡੀਆਂ ਮੰਗਾਂ ਜਿਹੜੀਆਂ ਸੁਣੂਗੀ ਅਸੀਂ ਉਸੇ ਨੂੰ ਵੋਟ ਪਾਉਂਗੇ ਨਹੀਂ ਮੈਂ ਤਾਂ ਨੋਟਾ ਤੇ ਬਟਨ ਬਟਣ ਸਿੱਧੀ ਗੱਲ ਹੈ ਜਿਹੜਾ ਸਾਡੀ ਸੁਣਦਾ ਹੀ ਨਹੀਂ ਹੈਗਾ ਅਸੀਂ ਕਿਉਂ ਬਾਜੀ ਜਾ ਜਾ ਵੋਟਾਂ ਪਾਈਏ ਮੈਂ ਤਾਂ ਨੋਟਾ ਦਾ ਬਟਨ ਦਬੂਗਾ ਮੇਰੀ ਹੋਰ ਡਰਾਈਵਰਾਂ ਨੂੰ ਵੀ ਅਪੀਲ ਹੈ ਵੀਰੋ ਜਦੋਂ ਵੀ ਵੋਟਾਂ ਆਉਣੀਆਂ ਚਾਹੀਏ ਜਿੱਥੇ ਵੀ ਰਹਿੰਦੇ ਹੋ ਤੁਸੀਂ ਦੇਖਦੇ ਜਿਹੜੇ ਵੀ ਇਲਾਕੇ 'ਚ ਰਹਿੰਦੇ ਹੋ ਨੋਟਾ ਦਾ ਬਟਨ ਦੱਬੋ ਚਾਹੇ ਪੰਜਾਬ ਆਪਣੀਆਂ ਸੈਂਟਰ ਦੀਆਂ ਵੋਟਾਂ ਨੇ ਚਾਹੇ ਰਾਜ ਦੀਆਂ ਵੋਟਾਂ ਨੇ ਆਪਣਾ ਦੱਬੋ ਨੋਟਾ ਬਟਨ ਦੱਬੋ ਸਾਰੇ ਡਰਾਈਵਰ ਵੀਰ ਇਕੱਠੇ ਹੋ ਜਾਓ ਚਾਹੇ ਟਰੱਕਾਂ ਵਾਲੇ ਵੀਰ ਨੇ ਚਾਹੇ ਗੱਡੀਆਂ ਵਾਲੇ ਨੇ ਜਿਹੜੇ ਮਰਜ਼ੀ ਨੇ ਸਾ ਆਪਣਾ ਕੋਈ ਵੀ ਨਹੀਂ ਸੁਣਦਾ ਆਪਣੇ ਬਾਰੇ ਸਾਰਾ ਦਿਨ ਅਸੀਂ ਸੜਕਾਂ ਦੇ ਉੱਤੇ ਘੁੰਮਦੇ ਆ ਸਾਡੇ ਬਾਰੇ ਕੋਈ ਵੀ ਨਹੀਂ ਸੋਚਦਾ ਹੈਗਾ ਸਾਰੇ ਝੂਠੇ ਵਾਅਦੇ ਕਰਕੇ ਝੂਠੇ ਤਲਾਸ਼ੇ ਰਹਿ ਕੇ ਸਾਨੂੰ ਚਲਾ ਜਾਂਦੇ ਨੇ ਠੀਕ ਹੈ ਜੀ ਮੇਰੀ ਅਪੀਲ ਹੈ ਕਿ ਸਾਰੇ ਸਾਰੇ ਡਰਾਈਵਰ ਵੀਰ ਇਕੱਠੇ ਹੋ ਜੋ ਨਹੀਂ ਇਹ ਐਵੇਂ ਇੱਕ ਚੱਲਦਾ ਰਹਿਣਾ ਜਦੋਂ ਦਾ ਸਰਕਾਰ ਕੋਈ ਰੂਲ ਕੱਢੇ ਨਾ ਵਾਸਤੇ ਕੰਪਨੀਆਂ ਤੇ ਲਗਾਮ ਲਗਾਵੇ ਸਾਡਾ ਕੋਈ ਰੇਟ ਫਿਕਸ ਕਰੇ ਠੀਕ ਆ ਜੀ ਸਵੇਰ ਤੋਂ ਲੱਗੇ ਸ਼ਾਮ ਤੱਕ ਅਸੀਂ ਗੱਡੀ 'ਚ ਬੈਠੇ ਰਹਿੰਦੇ ਆ ਸਾਡੀ ਬੋਡੀ ਵੀ ਖਰਾਬ ਹੋ ਰਹੀ ਆ ਨਾ ਪਾਣੀ ਦਾ ਰੋਟੀ ਪਾਣੀ ਦਾ ਟਾਈਮ ਆ ਨਾ ਕੁਛ ਠੀਕ ਆ ਜੀ ਸਾਰੇ ਮੇਰੇ ਵੀਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੂਰ ਦੂਰ ਤੱਕ ਇਹ ਕੱਲੇ ਕੱਲੇ ਡਰਾਈਵਰ ਕੋਲ ਪਹੁੰਚਣੀ ਚਾਹੀਦੀ ਆ ਪੂਰੇ ਇੰਡੀਆ ਦੇ ਵਿੱਚ ਪਹੁੰਚਣੀ ਚਾਹੀਦੀ ਆ ਇਹ ਆਪਣੀ ਜਿਹੜੀ ਵੀਡੀਓ ਆ ਮੇਰੀ ਠੀਕ ਆ ਜੀ ਬਹੁਤ ਦਿਮਾਗ ਖਰਾਬ ਹੋਇਆ ਵਾ ਦੱਸ ਨਹੀਂ ਸਕਦੇ ਠੀਕ ਆ ਜੀ ਤੁਸੀਂ ਦੇਖ ਸਕਦੇ ਹੋ ਦੇਖੋ ਹਾਲਾਤ ਨੇ ਕਿ ਜਿਹੜੇ ਕੀ ਕਰੀ ਇਹ ਕੰਮ ਦਾ ਦੇਖੋ 58 ਰੁਪਏ ਦੀ ਰਾਈਡ ਯਾਰ 58 ਰੁਪਏ ਦੀ ਦੇਖੋ ਉਹ 80 ਰੁਪਏ ਦਾ ਤਾਂ ਨਾਰੀਅਲ ਪਾਣੀ ਹੋ ਗਿਆ ਉਹ ਯਾਰ ਕਮਾਲ ਕਰਦੇ ਆ ਤੁਸੀਂ ਔਲਾਲੇ ਆ ਦੇਖੋ ਲਿਖਿਆ ਵਾ ਕਿ ਔਲਾਲੇ ਪਾਸ ਲੋ ਕਿਹੜਾ ਰੇਟ ਦੇ ਰਹੇ ਆ ਦੱਸੋ ਹਾਂ ਅਜੇ ਕਮਿਸ਼ਨ ਕਮਿਸ਼ਨ 58 ਰੁਪਏ ਚ ਕਿਹੜਾ ਕਮਿਸ਼ਨ ਕੱਟੋਂਗੇ ਇਹ ਕਿਹੜਾ ਕੱਟਦੇ ਤੇ ਪਹਿਲਾਂ ਕਮਿਸ਼ਨ ਪੁੱਛੇ ਜੀ ਇਹਨਾਂ ਨੂੰ 58 ਰੁਪਏ ਚ ਕੌਣ ਜਾਊਗਾ ਯਾਰ ਕਮਾਲ ਹੋ ਗਈ ਯਾਰ ਇਹਨਾਂ ਲੋਕਾਂ ਨੇ ਕੰਪਨੀਆਂ ਨੇ ਖੂਨ ਪੀ ਲਿਆ ਇਹ ਲਾਈਵ ਤੁਹਾਨੂੰ ਸਿੱਧਾ ਮੈਂ ਬਣਾ ਰਿਹਾ ਵੀਡੀਓ ਕੋਈ ਐਡਿਟ ਨਹੀਂ ਹੈਗਾ ਕੁਝ ਨਹੀਂ ਹੈਗਾ ਠੀਕ ਹੈ ਜੀ ਮੇਰੀ ਅਪੀਲ ਹੈ ਡਰਾਈਵਰਾਂ ਨੂੰ ਕਿ ਇਕੱਠੇ ਹੋ ਜਾਓ ਤੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇੰਡੀਆ ਦੇ ਹਰੇਕ ਡਰਾਈਵਰ ਦੇ ਕੋਲ ਪਹੁੰਚੇ ਤੇ ਮੋਦੀ ਅਮਿਤ ਸ਼ਾਹ ਜਾਂ ਨਿਤਨ ਗਟਕਰੀ ਜੀ ਕੋਲ ਵੀ ਇਹ ਪਹੁੰਚੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਕੀ ਹਾਲਾਤ ਨੇ ਦੇਖਦੇ ਡਰਾਈਵਰਾਂ ਦੇ ਡਰਾਈਵਰਾਂ ਨੂੰ ਕੋਈ ਨਹੀਂ ਪੁੱਛਦਾ ਕਿ ਡਰਾਈਵਰਾਂ ਬਿਨਾ ਵਿਦੇਸ਼ ਨਹੀਂ ਚੱਲ ਸਕਦਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ